ਸਿੱਧ ਮਾਮੂਲੀ ਪੱਧਰ ਦੇ ਮਨੁੱਖ ਨਹੀਂ ਸਨ। ਇਹਨਾਂ ਦੇ ਚੋਂ ਕਈ ਦਾਰਸ਼ਨਿਕ ਸਨ, ਫਿਲਾਸਫਰ ਸਨ, ਚਿੰਤਕ ਸਨ, ਕਈ ਬੜੇ ਬੜੇ ਰਾਜੇ ਮਹਾਰਾਜੇ ਸਨ, ਛੋੜ ਛਾੜ ਕੇ ਧਰਮ ਸਾਧਨਾ ਦੇ ਚ ਲੀਨ ਸਨ। ਜਿਨ੍ਹਾਂ ਨੂੰ ਸਿੱਧੀ ਮਿਲ ਗਈ ਸੀ, ਪ੍ਰਸਿੱਧੀ ਮਿਲ ਗਈ ਸੀ, ਇਹ 84 ਗਿਣੇ ਜਾਂਦੇ ਨੇ, 84 ਸਿੱਧ। ਭਾਵੇਂ ਇਹਨਾਂ ਸਿੱਧਾਂ ਦੇ ਚੋਂ ਬੇਸ਼ਤਰ ਸਿੱਧ ਐਸੇ ਸਨ ਜੋ ਪ੍ਰਾਣਾਯਮ ਦੀ ਸਾਧਨਾ ਕਰਕੇ ਆਪਣੇ ਸਵਾਸਾਂ ਨੂੰ ਕਾਫੀ ਸਾਲਾਂ ਤੋਂ ਰੋਕੀ ਰੱਖੇ ਸਨ। ਸਵਾਸਾਂ ਨੂੰ ਰੋਕਣ ਦੀ ਇੱਕ ਸਾਧਨਾ ਹੈ, ਉਹਨੂੰ ਕਹਿੰਦੇ ਨੇ ਪ੍ਰਾਣਾਯਮ। ਸਾਡੇ ਕੋਲ ਜਿਹੜੀ ਜ਼ਿੰਦਗੀ ਹੈ ਉਹ ਪ੍ਰਾਣ ਹੈ, ਸਵਾਸ ਹੈ। ਅਗਰ ਇਸ ਨੂੰ ਅਸੀਂ ਖਰਚ ਨਹੀਂ ਕਰਾਂਗੇ ਤਾਂ ਸਰੀਰਕ ਉਮਰ ਲੰਬੀ ਹੋ ਜਾਂਦੀ ਹੈ। ਧੰਨ Guru Nanak Dev Ji ਮਹਾਰਾਜ ਦੇ ਸਮੇਂ ਭਰਤਰੀ ਮੌਜੂਦ ਸੀ ਔਰ ਭਰਤਰੀ ਨੂੰ ਧੰਨ Guru Nanak Dev Ji ਮਹਾਰਾਜ ਨੇ ਸਮਝਾਇਆ ਵੀ ਹੈ। ਤਿੰਨ ਸ਼ਬਦ ਆਸਾ ਰਾਗ ਦੇ ਵਿੱਚ ਭਰਤਰੀ ਦੇ ਪ੍ਰਤੀ ਨੇ, ਇਹ ਵੀ ਮੈਂ ਅਰਜ਼ ਕਰਦੇ ਹਾਂ। ਭਰਤਰੀ ਰਾਜਾ ਬਿਕਰਮਾਜੀਤ ਦਾ ਛੋਟਾ ਭਰਾ ਸੀ। ਜਿੱਥੇ ਬਿਕਰਮਾਜੀਤ ਖੁਦ ਰਾਜਾ ਸੀ, ਉੱਥੇ ਭਰਤਰੀ ਵੀ ਧਾਰ ਦਾ ਇੰਦੌਰ ਦੇ ਨੇੜੇ ਸ਼ਹਿਰ ਹੈ, ਇਲਾਕਾ ਹੈ, ਉਸ ਦਾ ਰਾਜਾ ਸੀ। ਇਹ ਦੋਵੇਂ ਭਰਾ ਰਾਜੇ ਸਨ। ਪ੍ਰਾਣਾਯਮ ਦੀ ਸਾਧਨਾ ਦੇ ਨਾਲ ਭਰਤਰੀ ਨੇ ਆਪਣੀ ਉਮਰ ਬਹੁਤ ਲੰਬੀ ਕਰ ਲਈ ਸੀ ਔਰ ਗੁਰੂ ਨਾਨਕ ਦੇ ਵਕਤ ਮੌਜੂਦ ਸੀ। ਤਿੰਨ ਸ਼ਬਦ ਨੇ ਆਸਾ ਰਾਗ ਦੇ ਵਿੱਚ ਬੜੇ ਕੀਮਤੀ, ਜੋ ਸਤਿਗੁਰਾਂ ਨੇ ਭਰਤਰੀ ਦੇ ਪ੍ਰਤੀ ਉਚਾਰਨ ਕੀਤੇ ਨੇ, ਤੁਹਾਡੇ ਸਾਹਮਣੇ ਮੈਂ ਰੱਖਾਂ। ਸਿਫਤੀ ਰਤਾ ਸਦ ਬੈਰਾਗੀ, ਜੂਏ ਜਨਮ ਨਾ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ, ਖੀਵਾ ਅੰਮ੍ਰਿਤ ਧਾਰੇ। ਇਹ ਪਹਿਲਾ। ਦੂਸਰੇ ਸ਼ਬਦ ਦੀਆਂ ਪੰਕਤੀਆਂ, ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਭਰਤਰੀ, ਇਹ ਨਾਨਕ ਦਾ ਧਰਮ ਹੈ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਗਲੀ ਜੋਤ, ਸਾਰੇ ਮਨੁੱਖ, ਸਾਰਿਆਂ ਦੇ ਨਾਲ ਚੱਲਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਭਰਤਰੀ ਇਹੀ ਸਾਡਾ ਧਰਮ ਹੈ, ਹੋਰ ਕੋਈ ਧਰਮ ਨਹੀਂ ਹੈ। ਬਦਕਿਸਮਤੀ ਹੈ, ਜਿਤਨੀ ਸਾਂਝੀਵਾਲਤਾ ਦਾ ਧਰਮ ਰੂਹੇ ਜ਼ਮੀਨ ਤੇ ਸਿੱਖ ਧਰਮ ਸੀ, ਇਤਨਾ ਹੋਰ ਕੋਈ ਨਹੀਂ ਸੀ। ਪਰ ਅੱਜ ਇਹ ਜਿਤਨਾ ਸੰਕੀਰਨ ਹੈ, ਗੁਸਤਾਖੀ ਮਾਫ, ਇਤਨਾ ਹੋਰ ਨਹੀਂ ਕੋਈ।